ਤੇ ਆਹ ਟੈਟੂ ਵੀ ਭਰਾ ਤੋਂ ਬਣਵਾਇਆ ਹੋਇਆ ਹੈਗਾ। ਇਹ ਇੱਧਰਲਾ ਰਹਿ ਗਿਆ ਸੀਗਾ ਤੇ ਅੱਜ ਲੱਗਿਆ ਟਾਈਮ। ਤੇ ਅੱਜ ਚੱਕ ਕੇ ਮੂੰਹਾਂ ਤੇ ਛਪਾਲੇ, ਪਿੱਠਾਂ ਤੇ ਛਪਾਲੇ, ਨੱਕਾਂ ਦੇ ਛਪਾਲੇ, ਅੱਖਾਂ ਦੇ ਛਪਾਲੇ, ਹਰ ਇੱਕ ਇੱਕ ਟੈਟੂ ਦਾ ਮਤਲਬ ਨਿਕਲੂਗਾ। ਕਦੇ ਆ ਕੇ ਪੁੱਛ ਲਿਓ ਵੀ ਕਿਹੜਾ ਟੈਟੂ ਕੀ ਹੈਗਾ। ਉਹ ਕਮੈਂਟ 'ਚ ਆਏ ਸੀਗੇ, ਮੈਂ ਦੇਖੇ ਸੀਗੇ। ਪਹਿਲਾਂ ਤਾਂ ਦਿਮਾਗ ਜਿਹਾ ਖਰਾਬ ਹੋਇਆ, ਪਰ ਮੈਂ ਸੋਚਿਆ ਵੀ ਲੀਰਾਂ ਨੇ ਜਿਹੜੇ ਬਹਿ ਕੇ ਰਜਾਈਆਂ 'ਚ ਕਮੈਂਟ ਕਰਦੇ ਨੇ, ਉਹ ਸਾਹਮਣੇ ਨਹੀਂ ਆ ਸਕਦੇ ਹੈਗੇ। ਨਾਲ ਨਾਲ ਤੁਹਾਨੂੰ ਦਿਖਾਈ ਚੱਲਾਂਗੇ ਟੈਟੂ ਬਣਦਾ ਵੀ। ਤੇ ਆਜੋ ਫਿਰ, ਦੇਰੀ ਕਾਹਦੀ, ਆਜੋ। ਹਾਂਜੀ ਬਾਬੇ ਸਾਰੇ ਕਿਵੇਂ ਹੋ? ਤੇ welcome back to new vlog. ਅੱਜ ਫਿਰ ਨਵੇਂ ਬਲੌਗ ਨਾਲ ਰੂਬਰੂ ਹੁੰਦੇ ਹੋਏ ਤੁਹਾਡੇ। ਤੇ ਅੱਜ ਆਪਾਂ ਬਹੁਤ ਵਧੀਆ ਆਰਟਿਸਟ ਨਾਲ ਮਿਲਾਵਾਂਗੇ, ਜਿਵੇਂ ਮਿਊਜ਼ਿਕ ਦਾ ਆਰਟਿਸਟ ਹੁੰਦਾ ਹੈਗਾ, ਹਰ ਇੱਕ ਦਾ ਆਰਟਿਸਟ ਹੁੰਦਾ। ਅੱਜ ਇੱਕ ਆਪਣਾ ਟੈਟੂ ਆਰਟਿਸਟ ਹੈਗਾ, ਜਿਹਤੋਂ ਮੈਂ ਟੈਟੂ ਬਣਵਾਉਣਾ ਹੈਗਾ। ਆਪਣਾ ਟੈਟੂ ਰਹਿ ਗਿਆ ਸੀਗਾ ਤੇ ਬਾਈ ਤੋਂ ਪੂਰਾ ਫਿਲ ਕਰਵਾਵਾਂਗੇ ਤੇ ਤੁਹਾਨੂੰ ਦਿਖਾਉਣੇ ਹੈਗੇ। ਆਹ ਆਪਣਾ ਉਹ ਭਰਾ ਹੈਗਾ ਜਿਹਤੋਂ ਆਪਾਂ ਟੈਟੂ ਬਣਵਾਉਣੇ ਆ ਪਰਸਨਲੀ ਤੌਰ ਤੇ। ਤੇ ਵਧੀਆ ਭਰਾ ਟੈਟੂ, ਵਧੀਆ ਕੰਮ ਆ ਭਰਾ ਦਾ। ਕਿੰਨਾ ਫੇਸ ਆ ਬਾਈ ਇਹ?
ਇਹ 11 ਫੇਸ, 65 ਸੈਕਟਰ 11 ਫੇਸ।
ਅੱਛਾ, ਇਹ 65 ਸੈਕਟਰ ਤੇ 11 ਫੇਸ ਚ ਭਰਾ ਦਾ ਸਟੂਡੀਓ ਹੈਗਾ, ਡਰਮਾ ਡੈਜ਼ਲ ਸਕਿਨ ਐਂਡ ਟੈਟੂ। ਨਾਲ ਸਕਿਨ ਦਾ ਵੀ ਕੰਮ ਹੁੰਦਾ ਹੈਗਾ। ਜੇ ਕਿਸੇ ਸਕਿਨ ਹਾਈਡਰਾ ਫੇਸ਼ੀਅਲ ਜਾਂ ਹੋਰ ਸਕਿਨ ਟਰੀਟਮੈਂਟ ਲੈਣੇ ਹੈਗੇ ਤਾਂ ਵਧੀਆ ਕੰਮ ਹੈਗਾ। ਤੇ ਭੈਣ ਵੀ ਉਰੇ ਕੰਮ, ਭੈਣ ਦਾ ਆਪਦਾ ਕੰਮ ਹੈਗਾ, ਇਕੱਠੇ ਦੋਵੇਂ ਭੈਣ ਭਰਾ ਰਲ ਕੇ ਕਰਦੇ ਨੇਗੇ ਤੇ ਵਧੀਆ ਕੰਮ ਹੈ ਯਾਰ। ਜਿੱਥੇ ਤੱਕ ਮੈਂ ਆਪਦਾ ਪਰਸਨਲੀ ਕੰਮ ਕਰਾਉਂਦਾ ਰਿਹਾ ਤਾਂ ਮੈਨੂੰ ਵਧੀਆ ਲੱਗਿਆ। ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਟੈਟੂ ਭਰਾ ਆਪਣੇ ਬਣਾਉਂਦਾ ਹੋਇਆ, ਹਨਾ। ਟੈਟੂ ਕੁਝ ਕੁ ਰਹਿ ਗਿਆ, ਤੁਹਾਨੂੰ ਦਿਖਾਉਣੇ ਕਿੱਥੋਂ ਰਹਿ ਗਿਆ ਸੀ ਟੈਟੂ, ਤੇ ਅੱਜ ਤੁਹਾਨੂੰ ਦਿਖਾਉਣੇ ਆ। ਤੇ ਆਹ ਟੈਟੂ ਵੀ ਭਰਾ ਤੋਂ ਬਣਵਾਇਆ ਹੋਇਆ ਹੈਗਾ। ਇਹ ਇੱਧਰਲਾ ਰਹਿ ਗਿਆ ਸੀਗਾ ਤੇ ਅੱਜ ਲੱਗਿਆ ਟਾਈਮ, ਤੇ ਅੱਜ ਭਰਾ ਤੋਂ ਕਰਾਉਣਾ ਪੂਰਾ ਫਿਲ। ਤੇ ਟੈਟੂ ਜਿਹੜਾ ਬਣਾਉਣਾ ਹੈਗਾ ਉਹ ਹੈਗਾ ਆਹ। ਤੇ ਨਾਲ ਨਾਲ ਦਿਖਾਉਂਦੇ ਰਹਾਂਗੇ। ਤੇ ਕੰਮ ਬਾਈ ਦਾ ਘੈਂਟ ਹੈਗਾ, ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਵੀ ਕਰਿਓ। ਮੈਂ ਬਾਕੀ ਸਾਰਾ ਕਾਰਡ ਨਾਲ ਨਾਲ ਕਾਰਡ ਵੀ ਵੀਡੀਓ ਦੇ ਨਾਲ ਹੀ ਲਾ ਦੂੰਗਾ, ਦੇਖ ਲਿਓ ਨੰਬਰ। ਤੇ ਬਾਕੀ ਆਈਡੀ ਬਾਈ, ਬਾਕੀ ਦੀ ਆਈਡੀ ਮੈਂਸ਼ਨ ਕਰ ਦੂੰ ਭਰਾ ਦੇ ਆਪਣੀ ਦੀ। ਛੋਟਾ ਭਰਾ ਹੈਗਾ ਆਪਣਾ, ਵੱਧ ਤੋਂ ਵੱਧ ਸਪੋਰਟ ਕਰੋ ਯਾਰ, ਨਵਾਂ ਕੰਮ ਹੈ ਤੇ ਭਰਾ ਨੇ ਟ੍ਰੇਨਡ ਹੋ ਕੇ, 3 ਸਾਲ ਟ੍ਰੇਨਡ ਹੋ ਕੇ ਕੰਮ ਸਿੱਖਿਆ ਹੈਗਾ। ਤੇ ਪੂਰਾ ਟੌਪ ਦਾ ਕੰਮ ਤੁਹਾਨੂੰ ਦਿਖਾ ਦੇਣਾ ਵਿਊ। ਇੱਧਰ ਆ ਗਿਆ ਆਪਣਾ ਹਾਈਡਰਾ ਫੇਸ਼ੀਅਲ ਵਾਲਾ, ਸਕਿਨ ਟਰੀਟਮੈਂਟ ਸਾਰੇ। ਤੇ ਆਹ ਆਫਿਸ ਆ ਗਿਆ। ਨਾਲ ਨਾਲ ਤੁਹਾਨੂੰ ਦਿਖਾਈ ਚੱਲਾਂਗੇ ਟੈਟੂ ਬਣਦਾ ਵੀ। ਤੇ ਆਜੋ ਫਿਰ, ਦੇਰੀ ਕਾਹਦੀ, ਆਜੋ। ਚੋਬਰ ਤਿਆਰ ਹੁੰਦਾ ਹੋਇਆ ਜੰਗ ਲੜਨ ਲਈ ਤੇ ਮੇਰੇ ਦਰਦਨਾਕ ਸੂਈਆਂ ਖੁਭਾਉਣ ਲਈ ਤਿਆਰ ਹੁੰਦਾ ਹੋਇਆ ਮੁੰਡਾ, ਚਿਹਰੇ ਤੇ ਮਿੱਠੀ ਮੱਠੀ ਸਮਾਈਲ ਤੇ ਮੱਠਾ ਮੱਠਾ ਚੱਲਿਆ ਹੋਇਆ ਮਾਲ। ਜਾਣ ਕੇ ਕੱਢਦੀ ਵੀ ਦੇਖੇ ਯਾਰ ਬੰਦਾ ਕਹਿ ਦੇਣ ਵੀ ਟੈਟੂ। ਹੁਣ ਪਹਿਲੀ ਬੋ ਨੇ ਪੁੱਛਿਆ ਟੈਟੂ ਬਣਵਾਇਆ ਕਿਤੋਂ ਹੈ। ਤੇ ਪਹਿਲਾਂ ਨਾ ਕੁਝ ਕੁ ਗੱਲਾਂ ਕਰਕੇ ਮੈਂ ਇੰਨਾ ਕੁ ਉਲਝਿਆ ਸੀ, ਜਿਹੜੀ ਵੀਡੀਓ ਸੀ ਦੂਜੇ ਐਕਸ 'ਚ ਆਪਣਾ ਤੁਹਾਨੂੰ ਪਤਾ ਆਈ ਕਲਾਊਡ ਲੱਗ ਗਿਆ ਸੀ ਐਕਸ ਦਾ, ਉਹ ਆਈ ਕਲਾਊਡ ਲੱਗਣ ਕਰਕੇ ਤੇ ਆਪਣੇ ਜਿਹੜੀਆਂ ਵੀਡੀਓ ਸੀਗੀਆਂ ਉਹ ਫੋਨ 'ਚ ਰਹਿ ਗਈਆਂ ਸੀਗੀਆਂ। ਤੇ ਹੁਣ ਸਾਰੀਆਂ ਵੀਡੀਓ ਬਣਾਵਾਂਗੇ, ਅਪਲੋਡ ਕਰਾਂਗੇ ਰੀਲਾਂ ਵੀ, ਤੇ ਦੇਖਦੇ ਰਹੀਓ ਕੰਮ ਆਪਣੇ ਛੋਟੇ ਭਰਾ ਦਾ। ਆਜੋ ਫਿਰ, ਚੋਬਰ ਨੇ ਕਰ ਲੀਆਂ ਰੈਡੀ।
ਮੇਰਾ ਭਰਾ ਦਰਦ ਨਹੀਂ ਲਾਉਂਦਾ ਭਲਾ?
ਉਹਨੇ ਚਿੱਪ ਕੱਢ ਦਾਂਗੇ ਟੈਟੂ ਦੀ।
ਦੇਖੀ ਕਿਤੇ ਕਿੱਲਾਂ ਮਾਰ ਮਾਰ, ਪਹਿਲਾਂ ਛਪਾੜਿਆਂ ਨੇ, ਮਾਮਿਆਂ ਨੇ ਜਲੂਸ ਕੱਢ ਰੱਖਿਆ ਸੀ, ਹੁਣ ਤੂੰ ਨਾ ਮੇਰਾ ਭਰਾ ਕੱਢ ਦੀਂ, ਆਰਾਮ ਨਾਲ ਕਰੀਂ। ਤੇ ਬੰਦਾ ਯਾਰ ਰੀਝ ਨਾਲ ਬਣਾਉਂਦਾ ਹੈ। ਜੇ ਕੰਮ ਅੱਧੇ ਘੰਟੇ ਦਾ ਨਾ, 20 ਮਿੰਟ ਵੱਧ ਲਾ ਦੂ, ਪਰ ਰੀਝ ਨਾਲ ਬਣਾਊਗਾ ਬੰਦਾ, ਸਿਰਾ ਲਾ ਆਉਂਦਾ। ਤੇ ਅੱਜ ਆਪਾਂ ਸਰਹਿੰਦ ਵੀ ਗਏ ਸੀਗੇ, ਉਹ ਵਲੋਗ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਪਹਿਲਾਂ ਪਹਿਲਾਂ ਉਹ ਵਲੋਗ ਦੇਖਿਓ ਆਪਣਾ ਜਾ ਕੇ, ਤੇ ਬਾਅਦ ਚੋਂ ਆਹ ਵਲੋਗ ਤੇ ਆਈਓ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੰਮ ਹੈ। ਤੇ ਆ ਜਾਓ ਫਿਰ, ਸੂਈਆਂ ਖਪਾਉਣ ਵਾਸਤੇ ਪੈ ਜੀ ਉਰੇ। ਨਰਸਾਂ ਪਾਸੇ ਤੇ ਖਪਾਉਂਦੀਆਂ ਨੇ, ਇਹ ਚੋਬਰ ਬਾਹਾਂ ਤੇ ਹੈ। ਚਲੋ ਆ ਜਾਓ ਫਿਰ ਬਾਈ। ਆ ਪ੍ਰਿੰਟ ਲੱਗ ਗਿਆ, ਬਾਕੀ ਅੱਗੇ ਸ਼ੇਡਿੰਗ ਕਰਨੀ ਹੈਗੀ, ਹੋਰ ਸਿਸਟਮ ਕਰਨਾ ਹੈਗਾ। ਤੇ ਕੰਮ ਹੋ ਗਿਆ ਸਟਾਰਟ, ਤੇ ਬਾਬਾ ਭਲੀ ਕਰੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਆ ਜਾਓ ਮਿੱਤਰੋ। ਉਹ ਚੋਬਰ ਨੇ ਨੀਡਲ ਦੂਜੀ ਪਾ ਲਈ ਹੁਣ। ਕਿੰਨੀਆਂ ਸੂਈਆਂ ਨੇ ਬਾਬਾ ਇਹ ਚ?
ਇਹ 'ਚ 15 ਜੀ।
15 ਸੂਈਆਂ?
15।
ਓ ਹੋ ਹੋ, ਕੱਢਿਆ ਜਲੂਸ ਮੇਰਾ ਪੂਰਾ। ਐਦਾਂ ਦੀ ਲੁੱਕ ਬਣ ਗਈ ਬਾਬਿਓ। ਤੇ 15 ਸੂਈਆਂ ਵਾਲੀ ਨੀਡਲ ਪਾ ਲਈ ਚੋਬਰ ਨੇ, ਉਹ ਦੂਜੀ ਕੱਢਤੀ। ਹਟਦਾ ਨਹੀਂ ਹੈ, ਹੈਂ? ਕਦੇ ਕੰਮ ਸਟਾਰਟ ਕਰਦਾ, ਫਤਿਹ ਕਰਕੇ ਹਟਾਂਗੇ ਹੁਣ ਤਾਂ। ਚਲ ਵਧੀਆ ਕਰਦੇ। ਰਾਤ ਦੇ ਵੱਜੇ ਪਏ ਨੇ, ਰੱਬ ਭਲਾ ਕਰੇ, 8 ਵੱਜ ਗਏ। 7 ਵਜੇ ਲੱਗੇ ਜਾਣਾ ਆਪਾਂ ਨਾ?
ਹਾਂਜੀ।
7 ਵਜੇ ਲੱਗੇ ਸੀਗੇ ਤੇ 8 ਵੱਜ ਗਏ। ਤੇ ਐਦਾਂ ਫਿਰ ਬਹਿਣਾ ਪੈਂਦਾ ਚਿਪਕੇ ਕੁਰਸੀਆਂ ਨਾਲ। ਉਹੀ ਲੋਕ ਕਹਿੰਦੇ ਨੇ ਟੈਟੂ ਬਣਾ ਲਿਆ, ਐਂ ਬਣਾ ਲਿਆ, ਤੇ ਸਾਨੂੰ ਪਤਾ ਹੈ ਕੀ ਕੀ ਝੱਲਣਾ ਪੈਂਦਾ ਹੈ। ਲੋਕ ਕਹਿਣਗੇ ਨਾ ਝੱਲੋ, ਐਂ ਨਾ ਕਰੋ। ਬਈ ਸਾਡੇ ਸ਼ੌਂਕ ਨੇਗੇ, ਕਿਸੇ ਨੂੰ ਬੋਲਣ ਦੀ ਲੋੜ ਨਹੀਂ। ਉਹੀ ਨਹੀਂ ਲਕੀਰਾਂ ਮਰਾਈਆਂ ਸਰੀਰਾਂ ਤੇ, ਕੱਲੀ ਕੱਲੀ ਲਕੀਰ ਦਾ ਮਤਲਬ ਨਿਕਲਦਾ ਹੈਗਾ, ਆਪਾਂ ਤਾਂ ਛਪਾਇਆ ਹੈਗਾ। ਉਹ ਨਹੀਂ ਚੱਕ ਕੇ ਮੂੰਹਾਂ ਤੇ ਛਪਾ ਲਏ, ਪਿੱਠਾਂ ਤੇ ਛਪਾ ਲਏ, ਨੱਕਾਂ ਤੇ ਛਪਾ ਲਏ, ਅੱਖਾਂ ਤੇ ਛਪਾ ਲਏ। ਹਰ ਇੱਕ ਇੱਕ ਟੈਟੂ ਦਾ ਮਤਲਬ ਨਿਕਲੂਗਾ। ਕਦੇ ਆ ਕੇ ਪੁੱਛ ਲਿਓ ਵੀ ਕਿਹੜਾ ਟੈਟੂ ਕੀ ਹੈਗਾ। ਤੇ ਆਪਾਂ ਉਹੀ ਨਹੀਂ ਲਕੀਰਾਂ ਮਰਵਾਈਆਂ ਬਹਿ ਕੇ। ਕੱਲੇ ਕੱਲੇ ਟੈਟੂ ਦਾ ਮਤਲਬ ਆਪਣੇ ਦਾ, ਉਹ ਚੀਜ਼ਾਂ ਛਪਾਈਆਂ ਨੇ ਜਿਨ੍ਹਾਂ ਕਰਕੇ ਤੁਰੇ ਫਿਰਦੇ ਹੈਗੇ। ਕੌਮਾਂ ਜਿਹੜੀ ਸਾਡੀ ਕੌਮ ਆ, ਸਿੱਖ ਕੌਮ, ਉਹਨਾਂ ਕਰਕੇ ਤੁਰੇ ਫਿਰਦੇ ਆ। ਜਲਦੀ ਮੈਂ ਵੀਡੀਓ 'ਚ ਕਿਹਾ ਵੀ ਸੀ ਵੀ ਜਲਦੀ ਬਾਣੇ 'ਚ ਵੀ ਆਵਾਂਗੇ, ਸਿੱਖ ਕੌਮ ਬਾਣੇ 'ਚ ਆਵਾਂਗੇ ਜਲਦੀ। ਬਸ ਬਾਬਾ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ ਸਿਰ ਤੇ, ਜਲਦੀ ਆਵਾਂਗੇ। ਤੇ ਬਣੀ ਜਾਂਦਾ ਹੈਗਾ ਟੈਟੂ। ਸੁੱਜਿਆ ਹੋਇਆ ਹੱਥ ਨਾ।
ਥੋੜ੍ਹੀ ਥੋੜ੍ਹੀ ਸਵੈਲਿੰਗ ਆਈ।
ਥੋੜ੍ਹੀ ਥੋੜ੍ਹੀ। ਪਹਿਲਾਂ ਜਿੱਦਣ ਪਹਿਲਾਂ ਬਹੁਤ ਆਈ ਸੀ ਨਾ ਉਦੋਂ।
ਹਾਂ, ਉਦੋਂ।
ਹੁਣ ਤਾਂ ਬਹੁਤ ਘੱਟ ਆਈ ਆ, ਉਦੋਂ ਸੁੱਜ ਗਿਆ ਸੀ ਪੂਰਾ ਹੱਥ। ਇਹ ਟੈਟੂ ਉਹ ਹੈ ਜਿਹੜਾ ਆਪਾਂ ਹਰਿਮੰਦਰ ਸਾਹਿਬ ਬਣਵਾਇਆ ਸੀਗਾ ਤੇ ਉਹ ਅੱਧਾ ਰਹਿ ਗਿਆ ਸੀ, ਉਹ ਰਾਤ ਦੇ ਖਾਸ ਟਾਈਮ ਹੋ ਗਿਆ ਸੀਗਾ।
ਹੈਲੋ।
ਹਾਂਜੀ ਬਾਈ ਜੀ।
ਅੱਛਾ ਬਾਈ ਜੀ ਦਾ ਫੇਰ ਠੀਕ ਆ, ਐ ਵਾਪਸ ਲੈ ਲਈ ਬਾਈ ਮੈਂ। ਮੈਂ ਕਿਤੇ ਵੈਲੈਂਟਾਈਨ ਡੇ ਚੱਲਦੇ ਨੇ ਨਾ, ਆ ਗਿਆ ਬਈ ਮਿੱਤਰ ਨੂੰ ਫੋਨ।
ਬਸ ਸ਼ੇਡਿੰਗ ਰਹਿ ਗਈ, ਲੰਘੀ ਹੋ ਗਈ।
ਲੱਗਿਆ ਪਿਆ ਮਿੱਤਰ ਸ਼ੇਡਿੰਗ ਮਾਰਨ। ਅਸਲੀ ਜਾਨ ਤਾਂ ਸ਼ੇਡਿੰਗ ਦੀ ਨਿਕਲਦੀ ਹੈਗੀ। ਜਦੋਂ 15 ਸਰਿੰਜਾਂ ਇੱਕ ਵਾਰ ਜਾਂਦੀਆਂ ਨੇ, ਉਦੋਂ ਪਤਾ ਲੱਗਦਾ ਵੀ ਟੈਟੂ ਬਣਾਉਣ ਦਾ ਮਤਲਬ ਕੀ ਹੈ। 15 ਸਰਿੰਜਾਂ ਜਾਂਦੀਆਂ ਉਦੋਂ ਪਤਾ ਲੱਗਦਾ ਹੈਗਾ। ਤੇ ਬਾਕੀ ਆਪਾਂ ਇੱਕ ਵੀਡੀਓ ਪਾਈ ਸੀਗੀ ਜਿਹੜੀ ਤੁਹਾਨੂੰ ਦੱਸੀ ਸੀ ਵੀ ਅਨਨੋਨ ਕਾਲ ਆਉਂਦੀਆਂ ਨੇ, ਹਨਾ। ਤੇ ਖਾਸੇ ਭਰਾ ਦੇ ਮੈਸੇਜ ਵੀ ਆਈ ਜਾਂਦੇ ਨੇ, ਬਾਈ ਕੀ ਗੱਲ ਹੋ ਗਈ? ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਗੱਲ ਸੀਗੀ ਉਹ ਨਿਬੜ ਗਈ ਗੱਲ, ਹੁਣ ਨਹੀਂ ਫੋਨ ਆਉਂਦੇ ਕਿਸੇ ਦੇ, ਕਿਉਂਕਿ ਜਿਹਨੇ ਸਮਝਣਾ ਹੁੰਦਾ ਇੱਕ ਵਾਰ ਸਮਝ ਜਾਂਦਾ ਹੈਗਾ। ਜਿਹਨੂੰ ਸਮਝਾਉਣਾ ਸੀ ਉਹ ਸਮਝ ਗਿਆ ਵੀ ਜੇ ਅਸੀਂ ਇਹਨੂੰ ਨਹੀਂ ਵਸਣ ਦਿੱਤਾ ਤਾਂ ਇਹਨੇ ਸਾਨੂੰ ਵੀ ਨਹੀਂ ਵਸਣ ਦੇਣਾ ਹੈਗਾ। ਇੰਨਾ ਗੱਲ ਪਤਾ ਲੱਗ ਗਈ। ਬਾਕੀ ਕੋਈ ਬਹੁਤ ਬੜਾ ਡੌਨ ਤਾਂ ਹੈ ਨਹੀਂ ਬਾਈ ਮੈਂ। ਕਈਆਂ ਦੇ ਕਮੈਂਟ ਵੀ ਆਏ ਨੇਗੇ ਵੀ ਬੈਲਪਣਾ ਐ ਨਹੀਂ ਹੁੰਦਾ, ਐ ਨਹੀਂ ਹੁੰਦਾ। ਮੇਰਾ ਭਰਾ, ਮੈਂ ਤਾਂ ਕਹਿਣਾ ਤੁਸੀਂ ਮੇਰੇ ਤੋਂ ਵੱਡੇ ਉਮਰਾਂ 'ਚ ਵੱਡੇ ਹੋਵੋਗੇ ਨਾ, ਤੇ ਮੈਂ ਤੁਹਾਡੀ ਜ਼ਿੰਦਗੀ ਤਾਂ ਹੰਢਾਈ ਨਹੀਂ, ਪਰ ਜਿੰਨੀ ਕੁ ਹੰਢਾਈ ਆ ਬਾਈ, ਇੰਨੀ ਕੁ ਅਕਲ ਆ ਗਈ। ਜਿਹਦੀ ਧੌਣ ਤੇ ਗੋਡਾ ਧਰੋਗੇ ਪਿਓ ਉਹੀ ਕਹਿੰਦਾ ਹੈਗਾ, ਜਿੰਨਾ ਨਰਮਾਈ ਨਾਲ ਕੱਟੋਗੇ ਅਗਲਾ ਫੁੱਦੂ ਸਮਝਦਾ ਹੈਗਾ, ਹਨਾ। ਬਾਕੀ ਮੈਂ ਬਹੁਤ ਵਾਰ ਗੱਲਾਂ ਕਹੀਆਂ ਵੀ ਨੇ, ਜੇ ਮੈਂ ਰੀਲਾਂ 'ਚ ਜਿਹੀਆਂ ਪਾਉਣਾ, ਮੈਂ ਉਹੋ ਜਿਹਾ ਹੀ ਹੈਗਾ ਬਾਈ। ਜੇ ਮੇਰੇ ਨਾਲ ਤੁਸੀਂ ਜਿਹੜੇ ਹਿਸਾਬ ਨਾਲ ਆਓਗੇ, ਮੈਂ ਉਸ ਹਿਸਾਬ ਤੇ ਹੀ ਮਿਲੂੰਗਾ ਤੁਹਾਨੂੰ, ਹਨਾ। ਤੇ ਬਸ ਇੰਨੀ ਕੁ ਗੱਲ ਬਾਤ ਆ, ਬਾਰ ਬਾਰ ਗੱਲ ਖਿੱਚਣਾ ਨਹੀਂ ਚਾਹੁੰਦਾ ਯਾਰ। ਉਹ ਕਮੈਂਟ ਜਿਹੇ ਆਏ ਸੀਗੇ, ਮੈਂ ਦੇਖੇ ਸੀਗੇ, ਪਹਿਲਾਂ ਤਾਂ ਦਿਮਾਗ ਜਿਹਾ ਖਰਾਬ ਹੋਇਆ, ਪਰ ਮੈਂ ਸੋਚਿਆ ਵੀ ਲੀਰਾਂ ਨੇ ਜਿਹੜੇ ਬਹਿ ਕੇ ਰਜਾਈਆਂ 'ਚ ਕਮੈਂਟ ਕਰਦੇ ਨੇ, ਉਹ ਸਾਹਮਣੇ ਨਹੀਂ ਆ ਸਕਦੇ ਗੇ, ਤੇ ਛੱਡੋ। ਤੇ ਕਈ ਭਰਾਵਾਂ ਨੇ ਸਪੋਰਟ ਵੀ ਕੀਤੀ ਹੈ ਯਾਰ, ਜਿਹੜੇ ਸਮਝਦਾਰ ਨੇ ਉਹਨਾਂ ਨੇ ਸਪੋਰਟ ਵੀ ਕੀਤੀ, ਉਹਨਾਂ ਨੂੰ ਪਤਾ ਵੀ ਹੈਗਾ ਵੀ ਕੋਈ ਫੜ ਨਹੀਂ ਮਾਰਦਾ, ਹਨਾ। ਕੋਈ ਜੇ ਕੋਈ ਕਹਿੰਦਾ, ਕੋਈ ਵੀਡੀਓ ਪਾਉਂਦਾ, ਕੋਈ ਅੱਕਿਆ ਹੋਈ ਪਾਉਂਦਾ ਹੁੰਦਾ ਹੈਗਾ। ਨਹੀਂ ਪਹਿਲਾਂ ਮੈਂ ਕਿੰਨੀਆਂ ਕੁ ਵੀਡੀਓ ਪਾਤੀਆਂ। ਸਕਿਨ ਘਟਤੀ ਜਮਾਂ ਲਾਲ ਲਾਲ ਪੈਂਦੇ ਆ ਪੜਾਕੇ। ਕੰਮ ਦੇਖੋ ਯਾਰ, ਦੀਂਹਦਾ ਹੈਗਾ। ਇਹ ਤਾਂ ਦੋ ਤਿੰਨ ਦਿਨਾਂ ਫਿਨਿਸ਼ਿੰਗ ਆਊਗੀ, ਉਹ ਦੇਖੋ ਕੰਮ।
ਹਾਂਜੀ, ਕੁੱਲ ਮਿਲਾ ਕੇ ਆਪਣੇ ਟੈਟੂ ਦਾ ਹੋਣ ਵਾਲਾ ਗਾ ਐਂਡ ਤੇ ਵੱਜਣ ਵਾਲੇ ਆ 11, ਰਾਤ ਦੇ 11 ਵੱਜਣ ਵਾਲੇ ਆ, ਭਰਾ ਆਉਂਦਾ ਲੱਗਿਆ ਪਿਆ ਹੈਗਾ। ਤੇ ਬਸ ਆਊਟਲਾਈਨਾਂ ਹੀ ਰਹਿ ਗਈਆਂ। ਬਸ ਫਿਨਿਸ਼ਿੰਗ ਦੇਣੀ ਰਹਿ ਗਈ, ਇਹਦਾ ਵਾਈਟ ਕਲਰ ਨਾਲ ਫਿਨਿਸ਼ਿੰਗ ਦੇਣੀ ਰਹਿ ਗਈ, ਬਾਕੀ ਬਾਰਡਰ ਰਹਿ ਗਏ। ਇੰਨੇ ਨਾਲ ਹੋ ਗਿਆ ਕੰਮ ਸਮਾਪਤ ਤੇ ਜਾਨ ਨਿਕਲੀ ਵੀ ਆ ਬਸ ਵੀ ਕਦੋਂ ਖਤਮ ਹੋ ਜੇ ਬਾਬਾ, ਸੌਂਹ ਲੱਗੇ। ਕੋਈ ਨੀਂਦ ਦੇ ਡੋਲੇ ਜਿਹੇ ਆਈ ਜਾਂਦੇ ਨੇ, ਸੁੱਤਾ ਜਾਂਦਾ ਨਹੀਂ ਗਾ। ਤੇ ਤੁਹਾਨੂੰ ਦਿਖਾ ਦਿੰਦੇ ਆ ਵੀ ਕੀ ਗੱਲਬਾਤ ਆ। ਹਾਂਜੀ।
ਚਿੱਬ ਕੱਢ ਦਾਂਗੇ, ਚਿੱਬ।
ਕੀ ਕਹਿੰਦੀ ਆ ਗੁਰੂਆਂ ਦੀ ਬਾਣੀ?
ਗੁਰਾਂ ਦੀ ਬਾਣੀ ਤਾਜ ਮਹਿਲ।
ਟੈਟੂਆਂ ਦੇ ਮਿਸਤਰੀ ਜੀ ਦੇਖਦੇ ਹੋਏ ਵੀ ਕਿੱਦਾਂ ਦੀ ਗੱਲਬਾਤ ਬਣੀ, ਕਿੱਦਾਂ ਦੀ ਨਹੀਂ ਬਣੀ। ਕੋਈ ਕੱਚ ਰਹਿੰਦੀ ਹੋਵੇ ਤਾਂ ਪਲਾਸਟਰ ਭਰ ਦੇਣਗੇ ਸਾਈਡ ਤੋਂ। ਅੱਛਾ, ਰਹਿ ਗਈ ਕੱਚ ਵਾਲੇ। ਚਲੋ ਕੋਈ ਗੱਲ ਨਹੀਂ, ਜਿੰਨਾ ਇੰਨਾ ਦੁੱਖ ਝੱਲਿਆ ਤਾਂ ਹੋਰ ਸਹੀ। ਬਾਕੀ ਤੁਹਾਨੂੰ ਐਂਡ ਤੇ ਦਿਖਾਵਾਂਗੇ ਫਿਨਿਸ਼ਿੰਗ ਕੀ ਬਣਦੀ ਹੈ ਤੇ ਕਿੱਦਾਂ ਦਾ ਟੈਟੂ। ਤੇ ਬਾਈ ਨੂੰ ਮਿਹਨਤ ਕਰਦੇ ਨੂੰ ਬਹੁਤ ਟਾਈਮ ਹੋ ਗਿਆ, 11 ਵੱਜ ਗਏ। ਹਾਂਜੀ, ਤੇ ਹੁਣ ਆ ਗਈ ਫਾਈਨਲ ਲੁੱਕ ਤੇ ਹੁਣ ਪੈਣਗੇ ਕਲਰ, ਅੱਖ ਵਿੱਚ ਲਾਲ ਤੇ ਵਾਈਟ ਸ਼ੇਡਿੰਗ। ਤੇ ਹੁਣ ਤਾਂ ਰਹਿ ਗਿਆ ਬਸ ਅਖੀਰ ਦਾ ਕੰਮ। ਰਾਤ ਦੇ ਵੱਜ ਗਏ 11:30, 11:30 ਵੱਜ ਗਏ ਬਾਈ ਰਾਤ ਦੇ। ਤੇ ਭਰਾ ਨੇ ਯਾਰ ਦਿਲ ਲਾ ਕੇ ਕੰਮ ਕੀਤਾ ਨੇ ਯਾਰ, ਪਤਾ ਸੌਂਹ ਲੱਗੇ। ਤੇ ਜਿਹੜਾ ਗੱਲ ਵਿੱਚ ਨਾਮ ਛਪਾਇਆ ਸੀ, ਇਹ ਵੀ ਗੂੜ੍ਹਾ ਕਰਵਾ ਲਿਆ। ਤੇ ਵਧੀਆ ਕੰਮ ਕੀਤਾ, ਨਜ਼ਾਰਾ ਆ ਗਿਆ। ਅੱਖਾਂ ਭਰੀਆਂ ਪਈਆਂ ਨੇ ਨੀਂਦ ਨਾਲ ਸਾਡੀਆਂ ਦੋਵਾਂ ਦੀਆਂ, ਭਰਾ ਦੀਆਂ ਤਾਂ ਘੱਟ ਨੇ, ਮੇਰੇ ਜ਼ਿਆਦਾ ਨੇ। ਤੇ ਫਾਈਨਲ ਲੁੱਕ ਦਿਖਾਵਾਂਗੇ, ਪਰ ਕਰਦੇ ਹਾਂ ਬਲੌਗ ਨੂੰ ਸਮਾਪਤ, ਕਿਉਂਕਿ ਬਾਈ ਟਾਈਮ ਬਹੁਤ ਹੋ ਗਿਆ, 11:30 ਵੱਜ ਗਏ। ਤੁਹਾਡੇ ਭਾਣੇ ਤਾਂ ਇਹ 10 ਕੁ ਮਿੰਟ ਦਾ, 5-10 ਮਿੰਟ ਦਾ ਬਲੌਗ ਹੋਊਗਾ, ਪਰ ਮੈਨੂੰ ਪਤਾ 11:30 ਵੱਜ ਗਏ। ਨਹੀਂ ਯਕੀਨ ਤਾਂ ਦੇਖੋ, 11:30 ਵੱਜ ਗਏ, ਦੇਖੋ।
ਹੋ ਗਿਆ ਬਾਈ?
ਹੋ ਗਿਆ ਜੀ।
ਹਲੋ ਜੀ, ਸਮਾਪਤੀ ਹੋ ਗਈ। ਤੇ ਬਾਈ ਭਰਾ ਦਾ ਲਵ you ਤੈਨੂੰ ਯਾਰ, ਇੰਨੀ ਰਾਤ ਤੱਕ ਭਰਾ ਦਾ ਕੰਮ ਕਰਨ ਲਈ। ਤੇ ਇਹੀ ਪਿਆਰ ਹੈ ਆਪਣਾ, ਤੇ ਇਹੀ ਪਿਆਰ ਖੱਟਿਆ ਭਰਾਵਾਂ ਨਾਲ ਆਪਾਂ ਨੇ। ਸਮਾਪਤੀ ਸਫਾਈ ਕਰਨ ਦੀ, ਸਾਰਾ ਕੰਮ ਨਿਬੜ ਗਿਆ। ਤੇ ਬਾਈ ਦਿਲੋਂ ਲਵ you ਤੈਨੂੰ ਯਾਰ, ਇੰਨੀ ਰਾਤ ਤੱਕ ਭਰਾ ਦਾ ਕੰਮ ਕਰਨ ਲਈ। ਤੇ ਬਾਈ ਆਪਾਂ ਉਹੀ ਬੰਦੇ ਤੋਂ ਕੰਮ ਕਰਾਉਣਾ, ਇੱਕ ਤਾਂ ਜਿਹਦਾ ਕੰਮ ਵਧੀਆ ਹੁੰਦਾ ਤੇ ਜਿਹਦਾ ਮੋਹ ਪਿਆਰ ਹੁੰਦਾ। ਤੇ ਭਰਾਵਾਂ ਦੇ ਦੋਵੇਂ ਗੁਣ ਨੇਗੇ, ਤਾਂ ਹੀ ਆਪਾਂ ਭਰਾ ਲਵੇ ਆਉਣੇ ਆ। ਤੇ ਬਾਈ ਦਾ ਤੁਹਾਨੂੰ ਸਾਰਾ ਐਡਰੈਸ ਸ਼ੋਅ ਕਰ ਦੂੰ ਬਾਈ, ਮੈਨੂੰ ਮੈਂ ਬਾਰ-ਬਾਰ ਫਿਰ ਸ਼ੋਅ ਕਰ ਰਿਹਾ ਹੈਗਾ, ਕਿਉਂਕਿ ਮੈਨੂੰ ਕਈ ਭਰਾਵਾਂ ਦੇ ਬਾਅਦ ਚੋਂ ਕਮੈਂਟ ਮੈਸੇਜ ਆਉਣ ਲੱਗ ਜਾਂਦੇ ਹਨਾ, ਮੈਥੋਂ ਰਿਪਲਾਈ ਨਹੀਂ ਹੁੰਦੇ ਹੈਗੇ ਵੀ ਮੇਰਾ ਭਰਾ, ਔਰ ਮੈਂ ਤੁਹਾਨੂੰ ਕਾਰਡ ਲਿਖ ਦੂੰਗਾ, ਕਿਉਂਕਿ ਮੈਂ ਆਪਦਾ ਟੈਟੂ ਬਣਾਇਆ ਤੁਹਾਡੇ ਸਾਹਮਣੇ ਹੀ ਆਉਣਾ ਨਾ। ਤੇ ਤੁਸੀਂ ਬਣਾ ਸਕਦੇ ਹੋ ਟੈਟੂ ਬੇਚਿੰਤ ਹੋ ਕੇ, ਕਿਉਂਕਿ ਜਦੋਂ ਮੈਂ ਆਪਦੇ ਸਰੀਰ ਤੇ ਬਣਾਇਆ, ਗਲਤ ਚੀਜ਼ ਤਾਂ ਬਣਾਉਣ ਨਹੀਂ ਲੱਗਾ ਸਰੀਰ ਤੇ ਨਾ। ਤੇ ਆਹ ਲਓ ਬਾਈ, ਕਰ ਦੋ ਬਾਈ। ਔਰ ਉਹ ਭਰਾ ਨੂੰ ਕਹਾਂਗੇ ਵੀ ਤੂੰ ਫੜ ਕੇ ਤੂੰ ਬਣਾ ਕੇ ਦੱਸ ਵੀ ਕਿਵੇਂ ਲੱਗਿਆ। ਸਫਾਈ ਹੋਣ ਲੱਗੀ ਸਫਾਈ। ਤੇ ਹਾਂਜੀ, ਟੈਟੂ ਹੋ ਗਿਆ ਸਮਾਪਤ। ਪਹਿਲਾਂ ਬਣਾਇਆ ਸੀ ਭਰਾ ਨੇ ਆਹ ਟੈਟੂ ਤੇ ਹੁਣ ਬਣਾਇਆ ਹੈਗਾ ਆਹ। ਦੱਸੋ ਕਿਵੇਂ ਲੱਗਿਆ ਟੈਟੂ? ਤੇ ਨਾਲ ਨਾਲ ਭਰਾ ਨੇ ਉਰੋਂ ਫਿਲ ਕਰਾਇਆ ਮੈਨੇ। ਤੇ ਲਵ you ਯਾਰ ਤੈਨੂੰ। ਤੇ ਐਦਾਂ ਹੀ ਆਪਾਂ ਜਿਹੜੀ ਵੀ ਚੀਜ਼ ਆਪ ਯੂਜ਼ ਕਰਦੇ ਹਾਂ, ਆਪਾਂ ਬਲੌਗ 'ਚ ਉਹੀ ਲੈ ਕੇ ਆਉਂਦੇ ਹਾਂ ਤੇ ਆਪਾਂ ਉਹੀ ਰੈਕਮੈਂਡ ਕਰਦੇ ਹਾਂ। ਤੇ ਬਾਈ ਕੋਈ ਗੱਲ ਨਹੀਂ, ਟੈਟੂ ਬਣਾਉਣਾ ਹੈਗਾ, ਨੰਬਰ ਤੁਹਾਨੂੰ ਵਾਰ ਵਾਰ ਦੱਸਤਾ ਤੇ ਤੁਹਾਨੂੰ ਆਪਣਾ ਕਾਰਡ ਸ਼ੋਅ ਕਰ ਦਾਂਗੇ। ਤੇ ਜਦੋਂ ਮਰਜ਼ੀ ਭਰਾ ਲਵੇ ਜਾ ਕੇ ਆਪਣਾ ਨਾਮ ਲੈ ਕੇ ਡਿਸਕਾਊਂਟ ਤੇ ਕੰਮ ਕਰਾ ਸਕਦੇ ਹੋ। ਬਾਕੀ ਬਾਈ ਟਾਈਮ ਦਿਖਾ ਦੇ ਭਰਾ ਨੂੰ, ਆਪਣੀ ਆਡੀਅੰਸ ਟਾਈਮ ਦਿਖਾ ਦੇ ਵੀ ਆਹ ਦੇਖੋ 12 ਵੱਜਣ ਵਾਲੇ ਆ ਬਾਈ। ਇਹ ਮੋਹ ਪਿਆਰ ਖੱਟਿਆ ਤੁਹਾਡੇ ਭਰਾ ਨੇ, ਇੰਨਾ ਕੁ ਮੋਹ ਪਿਆਰ ਖੱਟਿਆ, ਹੋਰ ਨਹੀਂ ਕੁਛ ਖੱਟਿਆ। ਤੇ ਬਾਈ ਬਾਕੀ ਲਵ you ਤੈਨੂੰ ਯਾਰ, ਬਹੁਤ ਬਹੁਤ ਧੰਨਵਾਦ ਮੇਰਾ ਇੰਨੀ ਰਾਤ ਤੱਕ ਕੰਮ ਕਰਨ ਲਈ। ਤੇ ਬਾਈ ਚੀਜ਼ ਹੈਗਾ ਦਿਲੋਂ ਜੋ ਸੱਚੀ ਪਸੰਦ ਹੈ, ਐਂ ਲੱਗਦਾ ਜਮਾਂ ਰੀਝ ਨਾਲ ਬਣਾਈ ਹੈ ਬੰਦੇ ਨੇ, ਪਤਾ ਲੱਗਦਾ ਹੈਗਾ ਟਾਈਮ ਐਵੇਂ ਨਹੀਂ ਲੰਘਿਆ ਹੈਗਾ। ਤੇ ਬਾਈ ਉਰੋਂ ਹੁੰਦਾ ਆਪਣਾ ਬਲੌਗ ਖਤਮ। ਤੇ ਲਵ you, ਮਿਲਦੇ ਹਾਂ ਅਗਲੇ ਬਲੌਗ ਨਾਲ ਤੇ ਘੈਂਟ ਘੈਂਟ ਗੱਲਾਂ ਨਾਲ ਤੇ ਘੈਂਟ ਘੈਂਟ ਰਸਤਿਆਂ ਨਾਲ। ਲਵ you ਮੇਰਾ ਭਰਾ। ਛਪਾੜਿਆਂ ਨੇ, ਮਾਮਿਆਂ ਨੇ ਜਲੂਸ ਕੱਢ ਰੱਖਿਆ ਸੀ, ਹੁਣ ਤੂੰ ਨਾ ਮੇਰਾ ਭਰਾ ਕੱਢ ਦੀਂ, ਆਰਾਮ ਨਾਲ ਕਰੀਂ। ਉਹ ਨਹੀਂ ਚੱਕ ਕੇ ਮੂੰਹਾਂ ਤੇ ਛਪਾਲੇ, ਪਿੱਠਾਂ ਤੇ ਛਪਾਲੇ, ਨੱਕਾਂ ਤੇ ਛਪਾਲੇ, ਅੱਖਾਂ ਤੇ ਛਪਾਲੇ। ਹਰ ਇੱਕ ਇੱਕ ਟੈਟੂ ਦਾ ਮਤਲਬ ਨਿਕਲੂਗਾ। ਕਦੇ ਆ ਕੇ ਪੁੱਛ ਲਿਓ ਵੀ ਕਿਹੜਾ ਟੈਟੂ ਕੀ ਹੈਗਾ।